ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਦੇਸ਼ ਹੁੰਦੇ ਆ ਕਿ ਵਿਜ਼ਿਬਿਲਟੀ ਤੇ ਸਿਕਿਉਰਿਟੀ ਦੀ ਫੀਲਿੰਗ ਜਿਹੜੀ ਪਬਲਿਕ ਚ ਹੋਵੇ ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਆਫਿਸਰ ਸਾਡੇ ਡੀਸੀਪੀ ਲੌਂਡ ਆਰਡਰ ਔਰ ਐਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਨੇ ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ ਇੱਥੇ ਜੀਆਰਪੀ ਤੇ ਆਰਪੀਐਫ ਦੇ ਆਫਿਸਰ ਵੀ ਮਿਲਾਂਗੇ ਜੋ ਪਾਰਕਿੰਗ ਲਾਟਸ ਨੇ ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ ਉਹ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ ਸਾਡੇ ਜਿਹੜੇ ਡੀ ਐਫ ਐਮ ਡੀ ਕਿੱਥੇ ਕਿੱਥੇ ਚੱਲ ਰਹੇ ਆ ਰੀਵਰ ਬੈਲਟ ਹੈ ਐਕਸਰੇ ਮਸ਼ੀਨ ਹੈ ਇਹ ਸਾਰਿਆਂ ਦੀ ਅਸੀਂ ਸਿਕਿਉਰਟੀ ਦੇ ਜਿਹੜੇ ਇੰਤਜ਼ਾਮਾਤ ਨੇ ਉਹਨਾਂ ਨੂੰ ਰਿਵਿਊ ਕਰਾਂਗੇ ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨ ਪਰਸਨ ਦੀ ਥ੍ਰੈਟਨ ਇੰਸਟੀਟਿਊਸ਼ਨ ਸੈਨਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ ਉਹਦੇ ਤੇ ਵੀ ਅੱਜ ਸੀਨੀਅਰ ਆਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ ਸੋ ਦੈਟ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ এনवायरमेंट ਦੇ ਸਕੀਏ ਜੇ ਜੋ ਸੁਰੱਖਿਅਤ ਮਹਿਸੂਸ ਕਰੇ